ਸਤਿ ਸ੍ਰੀ ਅਕਾਲ ਜੀ। ਚਾਹ ਪੀਓ ਗਰਮਾ ਗਰਮ, ਬਹੁਤ ਹੀ ਠੰਡ ਆ, ਅੱਜ ਮੀਂਹ ਵੀ ਪਿਆ। ਠੀਕ ਆ ਜੀ, ਹਵਾ ਵੀ ਬਹੁਤ ਤੇਜ਼ ਚੱਲ ਰਹੀ ਹੈ। ਤੇ ਹੋਰ ਤੁਸੀਂ ਠੀਕ ਠਾਕ ਹੋ? ਤੁਹਾਨੂੰ ਕਮੈਂਟਾਂ ਰਾਹੀਂ ਬਹੁਤ ਵਧੀਆ ਕਮੈਂਟ ਜਣੀ ਆਉਂਦੇ ਆ, ਵੀ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਜਿੱਥੇ ਵੀ ਸਾਡੀ ਕੋਈ ਗਲਤੀ ਹੁੰਦੀ ਆ। ਤੇ ਸਾਡਾ ਚੈਨਲ ਹੈਗਾ ਜੀ Zindagi zindabad। ਜਿੱਦੇ ਦਾ Zindagi zindabad channel ਨਾਲ ਅਸੀਂ ਜੁੜੇ ਹੋਏ ਆ, ਸਾਡੀ ਜ਼ਿੰਦਗੀ ਇੰਨੀ ਵਧੀਆ ਗਾਂਹ ਚੱਲੀ ਜਾ ਰਹੀ ਹੈ, ਬਹੁਤ ਵਧੀਆ। ਤੇ ਬਾਕੀ ਤੁਹਾਡਾ ਆਸ਼ੀਰਵਾਦ ਬਹੁਤ ਜ਼ਰੂਰੀ ਹੈ, ਅਸੀਂ ਕੁਛ ਨਹੀਂ ਇਕੱਲੇ ਕੁਛ ਨਹੀਂ ਕਰ ਸਕਦੇ। ਅਤੇ ਅਨੋਖੀ ਜੋੜੀ ਵਾਲਿਆਂ ਦਾ ਵੀ ਧੰਨਵਾਦ। ਸਾਡੀ ਵੀਰਵਾਰ ਨੂੰ ਇੰਟਰਵਿਊ ਹੋਈ ਸੀਗੀ ਤੇ ਬਹੁਤ ਵਧੀਆ ਇੰਟਰਵਿਊ ਹੋਈ, ਤੁਸੀਂ ਇਹ ਵੀ ਜ਼ਰੂਰ ਵੇਖਣਾ। ਤੇ ਅਸੀਂ ਜੀ ਜੋ ਆਪਦੇ ਜ਼ਿੰਦਗੀ ਬਾਰੇ ਦੱਸਿਆ, ਜੋ ਸਾਡੇ ਤੇ ਹਵਾਵਾਂ ਵਗੀਆਂ, ਵਿਛੜੇ ਅਸੀਂ ਕਿੱਦਾਂ ਅਸੀਂ ਮਿਲੇ, ਇਹ ਅਗਲੇ ਬਲੌਗ ਨਾਲ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜਾਵੇਗੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਵੇਖੋ ਅੱਜ ਬੱਚੇ ਆ ਗਏ ਆ ਪੜ੍ਹ ਕੇ ਸਕੂਲੋਂ। ਇਸ ਵੇਲੇ ਆਉਂਦੇ ਆ, ਸਾਢੇ ਤਿੰਨ ਦਾ ਟਾਈਮ ਆ। ਸਾਢੇ ਤਿੰਨ ਬੱਸ ਤੋਂ ਉਤਰਦੇ ਆ ਵਿਚਾਰੇ, ਫਿਰ ਆ ਕੇ ਚਾਹ ਪਾਣੀ ਪੀਂਦੇ ਆ। ਹਜੇ ਬੇਟੇ ਨੇ ਤਾਂ ਵਰਦੀ ਬਦਲ ਲਈ, ਇਹ ਗੁੜੀਆ ਨੇ ਹਜੇ ਵਰਦੀ ਨਹੀਂ ਬਦਲੀ, ਉਵੇਂ ਖੜੀ ਆ। ਹੌਲੀ ਹੌਲੀ ਲਾਉਣਗੇ ਵਰਦੀ। ਚਾਹ ਪਾਣੀ ਪੀ ਲਿਆ। ਹਾਂਜੀ, ਜੋ ਤੜਕੇ ਗਏ ਸੀ ਸਕੂਲ ਬੱਚੇ, ਉਹ ਤਾਂ ਜ਼ਿਆਦਾ ਮੀਂਹ ਪੈਂਦਾ ਸੀ, ਬਹੁਤ ਜ਼ਿਆਦਾ ਮੀਂਹ ਸੀਗਾ। ਤੁਸੀਂ ਸਾਰਿਆਂ ਨੇ ਭੈਣ ਭਰਾ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ। ਇੱਥੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ। ਹਾਂਜੀ, ਸਾਰੇ ਭੈਣ ਭਰਾ ਦੱਸਿਓ ਕਮੈਂਟ ਕਰਕੇ ਕਿੰਨੇ ਕਿਹੜੇ ਕਿਹੜੇ ਪਿੰਡ ਮੀਂਹ ਪਿਆ। ਮੀਂਹ 'ਚ ਮੀਂਹ 'ਚ ਬਾਹਰ ਤੁਰੇ ਫਿਰਦੇ ਆ, ਵੇਖੋ ਬਾਹਰੋਂ ਆਏ ਆ।
ਹੈ ਨਹੀਂ ਹੁਣ ਮੀਂਹ ਹੈ, ਥੋੜੀ ਜਿਹੀ ਧੁੱਪ ਆ। ਮੈਂ ਕਿਹਾ ਵੀ ਸੇਕ ਆਈਏ, ਪਰ ਉਹ ਸੇਕਣ ਕਾਹਦਾ, ਅੱਗੇ ਹਵਾ ਵਗੀ ਜਾਂਦੀ ਹੈ, ਹੈ ਨਾ ਉੱਤੋਂ ਦੀ ਛੱਡਦੀ ਹਵਾ।
ਧੁੱਪ ਨਹੀਂ ਨਿਕਲੀ ਅੱਜ ਮੀਂਹ ਕਰਕੇ।
ਮੀਂਹ ਕਰਕੇ ਧੁੱਪ ਨਹੀਂ ਨਿਕਲੀ।
ਹੂੰ।
ਤੇ ਅਸੀਂ ਕਿਹਾ ਅੱਜ ਥੋੜ੍ਹੇ ਜਿਹੇ ਸਾਡੇ ਕੱਪੜੇ ਵੀ ਰਹਿੰਦੇ ਸੀਗੇ, ਅਸੀਂ ਥੋੜ੍ਹੀ ਜਿਹੀ ਖੇਚਲ ਜਿਹੀ ਨਾ ਕੀਤੀ। ਅਸੀਂ ਹਵਾ ਐਸੀ ਵੱਜੀ ਸਾਡੇ ਤੇ ਜਾਣੀ ਕਿ ਹਵਾ ਚੰਗੀ ਨਹੀਂ ਲੱਗਦੀ, ਬਿਮਾਰ ਹੋਣ ਦਾ ਖਤਰਾ। ਤੇ ਸੋ ਬਚਤ ਨਾ, ਸੋ ਭੈਣਾਂ ਵੀਰ ਤੇ ਬਾਈ ਹੌਲੀ ਹੌਲੀ ਧੁੱਪ ਚੜ੍ਹੀ ਤੋਂ ਕੰਮ ਕਰਿਓ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ। ਹੋਰ ਠੀਕ ਠਾਕ ਹੋ ਜੀ? ਧੰਨਵਾਦ।
ਸ਼ਹੀਦੀ ਦਿਵਸ ਚੱਲਦੇ ਕਰਕੇ ਵੀ ਠੰਡ ਬਹੁਤ ਜ਼ਿਆਦਾ ਵੱਧ ਗਈ। ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਆ। ਹਾਂਜੀ, ਵਿਚਾਰਿਆਂ ਨੇ ਕਿਸ ਤਰ੍ਹਾਂ ਉਹਨਾਂ ਦਾ ਬਹੁਤ ਜ਼ਿਆਦਾ ਸ਼ਹੀ- ਇੰਨੀ ਠੰਡ 'ਚ ਕੱਪੜੇ ਧੋਈ ਜਾਂਦੇ।
ਉਹ ਮੈਂ ਕਿਹਾ ਜਿਹੜੇ ਹਵਾ ਨਾਲ ਸੁੱਕਦੇ ਸੁੱਕਦੇ ਸੁਕਾ ਲਈਏ।
ਸੁਕਾ ਲਏ?
ਹੂੰ। ਇੱਥੋਂ ਚੱਕ ਕੇ ਇਹਦੇ ਚ ਪਾਉਣੇ ਆ, ਇਹਦੇ ਚ ਚੱਕ ਕੇ ਲਾ ਆ ਪਾਉਣ ਵਾਲੇ ਵੀ ਰਹਿ ਗਏ ਸੱਚ। ਲੈ
ਸੁਕਾਉਣ ਵਾਲੇ ਆ।
ਹਾਂ
ਸੁਕਾਉਣ ਵਾਲੇ, ਕੱਲ ਮਸ਼ੀਨ ਨਹੀਂ ਚੱਲੀ ਸੀ।
ਹਾਂ
ਹਾਂਜੀ,
ਉੱਥੋਂ ਚੱਲੀ
ਚੱਲੀ ਨਹੀਂ ਸੀਗੀ।
ਰਮਨ ਨੇ ਖਾਣਾ ਜ਼ਰੂਰ ਜ਼ਰੂਰ। ਆ ਮੈਂ ਪਾਤੇ ਆ, ਠੀਕ ਹੈ। ਤੇ ਮੈਂ ਜਦੋਂ ਮਾੜਾ ਜਿਹਾ ਤੋਰਾ ਫੇਰਾ ਜਿਹਾ ਕਰ ਲਿਆ, ਉਦੋਂ ਬਾਅਦ ਚ ਲਾ ਲਏ। ਓਕੇ,
ਓਕੇ ਜੀ।
ਇੱਕ ਦੋ। ਅਸੀਂ ਜੀ ਰਲ ਮਿਲ ਕੇ ਕੰਮ ਕਰਦੇ ਆ, ਠੀਕ ਹੈ ਜੀ। ਸਾਡਾ ਬਹੁਤ ਵਧੀਆ ਨਿਭਾਅ ਹੁੰਦਾ। ਪਤਨੀ ਨਾਲ ਹੱਥ ਵਟਾਉਣਾ ਚਾਹੀਦਾ ਬੰਦੇ ਨੂੰ। ਮੈਨੂੰ ਤਾਂ ਕਹਿ ਦਿੰਦੇ ਆ ਕਿ ਤੂੰ ਬ- ਘਰ ਵਾਲੀ ਤੋਂ ਡਰਦਾ, ਇੱਦਾਂ ਕਰਦਾ। ਫਿਰ ਮੇਰਾ ਜਵਾਬ ਇਹੀ ਹੁੰਦਾ ਵੀ ਜਦੋਂ ਤੁਹਾਡੇ ਘਰ ਵਾਲੀਆਂ ਨੂੰ ਬੁਖਾਰ ਚੜ੍ਹਦਾ ਤੇ ਤੁਸੀਂ ਮਗਰ ਬਹਾ ਕੇ ਮੋਟਰਸਾਈਕਲ 'ਤੇ ਲੈ ਜਾਂਦੇ, ਤੇ ਉਹ ਕੀ ਗੱਲ ਕੰਮ ਨਹੀਂ? ਮੈਨੂੰ ਤਾਂ ਆਹ ਕੁਛ ਵੀ ਨਹੀਂ ਕਿਹਾ ਕਿ ਵੀ ਤਾਂ ਭੱਜ ਕੇ ਆਖੇ ਲੱਗਦੇ ਆ। ਹਾਂਜੀ, ਵਟਾਉਣਾ ਚਾਹੀਦਾ ਹੱਥ, ਮਾੜੀ ਗੱਲ ਨਹੀਂ। ਜੀਵਨ ਸਾਥੀ ਦਾ ਮਸਲਾ ਕੀ ਹੁੰਦਾ? ਇਹ ਹੁੰਦਾ, ਹੋਰ ਨਹੀਂ ਹੁੰਦਾ ਗਾ ਜੀਵਨ ਸਾਥੀ ਦਾ। ਉਹਦੇ ਨਾਲ ਹੱਥ ਵਟਾਓ। ਕਈ ਵਾਰੀ ਕੋਈ ਮਾੜੀ ਮੋਟੀ ਅੱਜ ਤਕਲੀਫ ਆ ਜਾਂਦੀ ਹੈ ਕੋਈ।
ਕਿੰਨੀ ਠੰਡੀ ਹਵਾ ਹਨਾ।
ਹਵਾ ਤਾਂ ਬਹੁਤ ਹਸੀਨ ਹਵਾ। ਆਹੀ ਏਸੀ ਜੇ ਕਿਤੇ ਜੇਠ ਹਾੜ ਚ ਛੱਡ ਦਿਆ ਕਰੇ ਨਜ਼ਾਰਾ।
ਕਿੰਨਾ ਅੱਜ ਮੀਂਹ ਪਿਆ ਸੀ।
ਹੋਰ ਇੱਕ ਉਹ ਡਿੱਗ ਪਿਆ, ਉਹ ਪਤਾ ਨਹੀਂ ਕਾਹਤੋਂ ਡਿੱਗਦਾ, ਕਿਹੜੇ ਨਾਲ ਡਿੱਗੀ ਜਾਂਦਾ, ਕਿਹੜੇ ਨਾਲ ਡਿੱਗੀ ਜਾਂਦਾ। ਹੌਲੀ ਹੌਲੀ ਪਿਆਰ ਸੇ, ਹੌਲੀ ਹੌਲੀ ਜਿੰਨਾ ਵੀ ਕੰਮ ਕਰੀਏ ਵਧੀਆ, ਹੌਲੀ ਹੌਲੀ ਸ਼ਾਂਤੀ ਨਾਲ ਕਰੀਏ। ਚੱਕ ਲੇਗਾ? ਚੱਕ ਲਓਗਾ? ਚਲੋ ਚਲੋ ਚਲੋ। ਆਹ ਵੇਖ ਲਓ, ਫੇਰ ਡਿੱਗੀ ਜਾਂਦੇ ਆ। ਕੀ ਕੀਤਾ ਜਾਊ ਇਹਨਾਂ ਦਾ ਕੋਈ ਹੱਲ?
ਚਲੋ ਚਲੋ ਚਲੋ, ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਆਹਾ ਹਾ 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 ਆਹਾ ਹਾ ਹਾ,
ਹਾਏ ਡੈਕ ਗਈ ਉਹਦੀ।
ਕੁਛ ਨਹੀਂ ਹੁੰਦਾ, ਆਈ ਡੱਗ ਡੱਗ ਹੀ ਸਵਾਰ ਹੁੰਦੇ ਬਿੱਲਿਆ। ਏ ਬਾਪ ਰੇ ਬਾਪ ਰੇ, ਲਾ ਜ਼ੋਰ। ਏ ਸ਼ਾਬਾਸ਼ ਸ਼ਾਬਾਸ਼। ਆ ਇਹਨਾਂ ਨੂੰ ਰੋਟੀ ਬਾਹਰ ਬਹਿ ਕੇ ਖਵਾਇਆ ਕਰ, ਇਹਨਾਂ ਨੂੰ ਕਹਿ ਬਾਹਰ ਬਹਿ ਕੇ ਖਾਓ। ਹਾਏ, ਇੱਕ ਆਹ ਵੀ ਜਰਾਬ ਡਿੱਗੀ ਪਈ ਆ, ਇੱਕ ਆਹ। ਹਵਾ ਵੀ ਬਹੁਤ ਵਗਦੀ ਦੇਖੋ, ਆਹ ਵੇ ਸਾਰੀ ਹਵਾ, ਕਿੰਨੀ ਹਵਾ।
ਚੁੰਡੀਆਂ ਹੈ ਨੀ, ਚੁੰਡੀਆਂ ਲਿਆ ਕੇ ਦਿਓ, ਫਿਰ ਡਿੱਗਣੋਂ ਹਟ ਜਾਣਗੇ।
ਕਿਉਂ ਤੇ ਤੁਹਾਡਾ ਕੀ ਪਤਾ ਸੁੱਤੇ ਪਿਆ ਦੇ ਕੰਨਾਂ ਨੂੰ ਲਾ ਦਿਓ। ਚੁੰਡੀ ਨਹੀਂ, ਹਵਾ ਕਰਕੇ ਹੀ ਆ, ਉਹ ਤਾਂ ਡਿੱਗਦੇ ਹੀ ਨਹੀਂ ਇਹ। ਆਏ ਚੱਕ ਕੇ ਇਹ ਲੈ ਜਾ, ਮੈਨੂੰ ਸ਼ੱਕ ਯਾਰ ਕੱਲ੍ਹ ਨੂੰ ਸ਼ਾਇਦ ਧੁੱਪ ਲੱਗੂਗੀ।
ਹਜੇ ਹੈਗੇ ਆ ਸਲਾਬੇ ਚ।
ਵਧੀਆ ਜੀ, ਅਸੀਂ ਰਲ ਮਿਲ ਕੇ ਕੰਮ ਕਰ ਲੈਂਦੇ ਹਾਂ। ਆਏ ਮੈਨੂੰ ਸ਼ੱਕ ਆ ਉਤਲੇ ਪਾਸੇ ਚੁੰਡੀ ਆਹ ਤਾਂ ਯਾਰ ਇੱਕ ਵਾਰੀ ਡਿੱਗਿਆ ਤੇ ਦੋ ਨਿਰੇ ਵਾਰੀ ਡਿੱਗ ਹਟਿਆ। ਇਹ ਹੁਣ ਡਿੱਗ ਪਿਆ, ਚੱਕਣਾ ਨਹੀਂ ਇਹ, ਆਪੇ ਮੀਂਹ ਚ ਭਿੱਜ ਭੁੱਜ ਕੇ ਆਪੇ ਸੁੱਕ ਜੂ। ਹੋਰ
ਆਲੂ ਛਿੱਲਣੇ ਆ ਜਾ ਕੇ, ਆਲੂ ਛਿੱਲਣੇ ਆ, ਆਲੂਆਂ ਦੀ ਦਾਲ ਬਣਾਉਣੀ ਅੱਜ।
ਹੈਂ? ਅੱਛਾ
ਆਲੂ ਛਿੱਲਦੀ ਆ ਚੱਲ ਕੇ।
ਠੀਕ ਹੈ, ਨਾਲ ਫਿਰ ਹੈਲਪ ਕਰਾਉਣੀ ਪਊਗੀ, ਇਕੱਲੇ ਕਰ ਹੀ ਲਓਗੇ ਤੁਸੀਂ ਆਪਾਂ ਰੋੜ ਆਲੂ ਹੈ।
ਹਾਂ ਆਜੋ, ਖਾਣੇ ਨੀ ਆ।
ਐ ਕਰਦੀਆਂ ਬਾਈ। ਚਲੋ ਠੀਕ ਹੈ ਜੀ। ਇਹਨੂੰ ਇੱਕ ਥਾਲ 'ਚ ਹੀ ਕੱਢ ਲਾ, ਇੱਕ ਥਾਲ 'ਚ ਕੱਢ ਲਾ ਤੇ ਉਹ ਕਰ ਦਿਆਂਗੇ। ਚਾਹ ਪੀ ਲਈ ਬੇਟਾ?
ਹਾਂ।
ਤੇ ਉਹ ਮੇਰਾ ਪੁੱਤ ਨਾ ਸ਼ੇਰ ਬਣ ਕੇ ਵਰਦੀ ਲਾ ਦਿਓ, ਮੋਟੇ ਕੱਪੜੇ ਪਾ ਲਓ।
ਮੈਂ ਸਕੂਲ ਦੇ ਕੰਮ ਕਰਕੇ ਆਉਣਾ ਤੁਹਾਨੂੰ ਦੀਦੀ ਕੋਲੇ, ਮੈਂ ਫੇਰ ਕਾਪੀ ਕੰਪਲੀਟ ਕਰ ਲੈਣੀ ਆ।
ਅਨ ਹਜੇ ਪੁੱਤ ਕੰਪਲੀਟ ਨਾ, ਕਿੰਨੀਆਂ ਛੁੱਟੀਆਂ?
ਕਿੰਨੀਆਂ ਛੁੱਟੀਆਂ ਤੁਹਾਨੂੰ ਅੰਦਾਜ਼ਾ?
ਵੀਹ ਤਰੀਕ ਤੱਕ ਹੀ ਆ।
ਇੰਨੀਆਂ ਛੁੱਟੀਆਂ, ਮਹੀਨਾ ਹੀ ਹੋ ਗਿਆ ਫਿਰ ਤਾਂ। ਮੈਂ ਯਾਰ ਵੀਹ ਤਰੀਕ ਤੱਕ।
ਨਹੀਂ ਯਾਰ, ਕਾਪੀ ਵੀ ਕਿੰਨੀ ਕੰਪਲੀਟ ਕਰਨੀ ਹੈ ਮੈਂ।
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ ਪੁੱਤ। ਤੂੰ ਨਾ ਆ ਵਰਦੀ ਲਾ ਦੇ, ਮੋਟੇ ਲੀੜੇ ਪਾ ਲਓ, ਲਾਈਟਾਂ ਛੱਡ ਲਓ ਤੇ ਇੱਥੇ ਬੈਠੇ ਕੰਮ ਕਰ ਲਓ। ਪੁੱਤ, ਇੰਨੀ ਹਵਾ ਸੀਤ ਲਹਿਰ, ਓ ਹੋ ਹੋ ਹੋ, ਅਸੀਂ ਤਾਂ ਹਜੇ ਹੁਣ ਕੰਮ ਕਰਕੇ ਆਏ ਬਾਹਰ ਤੇ ਥਰ ਥਰ ਕੰਬੀ ਜਾਂਦੇ ਆ।
ਮੈਂ ਡਾਕਟਰ ਰੱਖਿਆ ਪਸੰਦ।
ਫਿਰ ਤੂੰ ਉਹੀ ਗੱਲ ਪੁੱਤ, ਤੇ ਚੰਗਾ ਤੇਰੀ ਮਰਜ਼ੀ ਹੈ ਫਿਰ ਭਾਈ। ਬੱਚੇ ਵੀ ਕਿਤੇ ਕਿਤੇ ਨਾ ਜ਼ਿੱਦ ਕਰਨ ਲੱਗ ਜਾਂਦੇ ਆ, ਕਹਿੰਦੇ ਆਏ ਕਰਨਾ, ਆਏ ਕਰਨਾ। ਚਲੋ ਆਪਾਂ ਵੀ ਕਰਦੇ ਹੀ ਸੀ ਜੇ ਚਿੱਤ ਸੁੱਚ ਗਿਆ ਨਾ। ਤੂੰ ਕਰਦੀ ਹੁੰਦੀ ਸੀ ਕਿ ਨਹੀਂ? ਹੈਂ, ਤੂੰ ਤਾਂ ਦੱਸਦੀ ਨਹੀਂ,
ਹੈਂ?
ਤੂੰ ਤਾਂ ਦੱਸਦੀ ਨਹੀਂ।
ਕੀ?
ਤੂੰ ਵੀ ਹਾਲਤ ਕਰਦੀ ਹੁੰਦੀ ਸੀ ਨਿੱਕੀ ਹੁੰਦੀ? ਆਪਾਂ ਤਾਂ ਬਾਈ ਫੁੱਲ ਕੀਤੀ ਆ, ਐਵੇਂ ਆਪਾਂ ਝੂਠ ਮਾਰ ਗਏ। ਅਸੀਂ ਤਾਂ ਮਿੱਟੀ ਦੇ
ਆਪਾਂ ਤਾਂ ਕਰਨ ਜੋਗੇ ਹੈ ਹੀ ਨਹੀਂ ਸੀ।
ਲਾ ਤੇ ਮੈਂ ਕਿਹੜਾ ਵੀ ਉਹ ਟਰਾਲਿਆਂ ਤੋਂ ਛਾਲਾਂ ਮਾਰਦਾ ਸੀ, ਮਿੱਟੀ ਦੇ ਢੇਰ ਤੇ ਬਹਿ ਜਾਈਦਾ ਸੀ।
ਹਾਂ।
ਤੇ ਮਾਂ ਨਾ ਆ ਮਾਂ ਜੇ ਮਾਤਾ ਨੂੰ ਕਹਿਣਾ ਮਾਤਾ ਸਿਰ ਦੁਖਦਾ, ਉਹਨੇ ਕਹਿਣਾ ਲੈ ਮਿੱਟੀ 'ਚ ਲਿਟੀ ਜਾਂਦਾ ਸਿਰ ਹੀ ਦੁਖਣਾ। ਹਾਰ ਕੇ ਇੱਕ ਮਿੱਟੀ ਦੀ ਡਲੀ ਵੀ ਖਾ ਜਾਂਦੇ ਹੁੰਦੇ ਸੀ ਤੇ ਸਾਡਾ ਸਿਰ ਕਿੱਧਰੇ ਜਾਣਾ ਗੋਲੀ ਤੋਂ ਬਗੈਰ। ਇਹ ਆਲੂ ਛਿੱਲ ਰਹੇ ਆ। ਤੇ ਮੈਂ ਕੀ ਕਹਿਣਾ, ਪਰ ਮੈਂ ਲਿਆਵਾਂ ਸਮਾਨ ਘਰ ਦਾ?
ਹਾਂ, ਤੁਸੀਂ ਜਾਓ, ਸੌਦਾ ਪੱਤਾ ਲੈ ਕੇ ਆਓ।
ਸੌਦਾ ਪੱਤਾ ਅੱਗੇ ਆਹ ਕੁਛ ਨਹੀਂ ਸੀ ਲਿਆਉਂਦੇ ਹੁੰਦੇ ਸੀ, ਮਾਂ ਪਿਓ ਦਾ ਆਪੇ ਕਰਦਾ ਨਾ ਕਰਦਾ।